ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਅੰਬੈਸਡਰ ਬਣਾਉਣਾ ਚਾਹੀਦਾ ਹੈ ਟ੍ਰੈਫਿਕ ਦਾ, ਕਿਉਂਕਿ ਅਗਰ ਇਹ ਆਪਣਾ ਫਰਜ਼ ਅਦਾ ਕਰ ਰਹੇ ਹੈ, ਰੋਡ ਤੇ ਲੋਕਾਂ ਨੂੰ ਨਸੀਹਤ ਦੇ ਰਹੇ ਹੈ, ਸੋ ਮੈਨੂੰ ਲੱਗਦਾ ਮੈਸੇਜ ਜਿਹੜਾ, ਕੀ ਕਹਿਣਾ ਕੀ ਚਾਹੋਗੇ? ਕਿਉਂਕਿ ਪੰਜਾਬ ਦੇ ਜਿਹੜੇ ਡਰਾਈਵਰ ਤੁਸੀਂ ਦੇਖਦੇ ਹੋ, ਬੜੀਆਂ ਗੱਡੀਆਂ ਰੈਸ਼ ਚਲਾਉਂਦੇ ਆ, ਦਾਰੂ ਪੂਰੂ ਪੀ ਕੇ ਗੱਡੀਆਂ ਚਲਾਉਂਦੇ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਇਹੀ ਕਹਿਣਾ ਚਾਹਾਂਗੇ ਪਹਿਲਾਂ ਤੇ ਆਪਣਾ ਜਾਨ ਬਹੁਤ ਬਹੁਤ ਕੀਮਤੀ ਹੈ, ਇਹ ਬਹੁਤ ਅਨਮੋਲ ਹੈ, ਇਹ ਬਹੁਤ ਮੁਸ਼ਕਲ ਮਿਲਦੀ ਹੈ,
ਚਾਹਾਂਗੇ ਕਿ ਇਹ ਜਿਹੜਾ ਮਨੁੱਖਾ ਜੀਵਨ ਆ, ਇਹ ਬਹੁਤ ਮੁਸ਼ਕਲ ਮਿਲਦਾ।
ਬਹੁਤ ਮੁਸ਼ਕਲ ਮਿਲਦਾ।
ਕਿੰਨੀਆਂ ਜੂਨਾਂ ਭੋਗਣ ਤੋਂ ਬਾਅਦ, ਜੂਨਾਂ ਭੋਗਣ ਤੋਂ ਬਾਅਦ ਕਿਤੇ ਜੂਨ ਮਿਲਦੀ ਆ।
ਭੁਗਤ 84 ਲੱਖ ਬਾਅਦ ਮਿਲਦਾ।
ਅਤੇ ਇਸ ਜੂਨ ਨੂੰ ਵੀ ਜੇ ਆਪਾਂ ਇਸ ਤਰ੍ਹਾਂ ਹੀ ਗਲਤ ਕੰਮਾਂ 'ਚ ਵੇਸਟ ਕਰਤਾ, ਤਾਂ ਉਹ ਗੱਡੀਆਂ ਤਾਂ ਦੁਬਾਰਾ ਬਣ ਜਾਣਗੀਆਂ, ਆ ਵੀ ਜਾਣਗੀਆਂ, ਪਰ ਬੰਦਾ ਥੋੜ੍ਹੀ ਦੁਬਾਰਾ ਆਉਣਾ।
ਵੇਸਟ ਕਰਤਾ ਨਾ, ਬੰਦਾ ਨਹੀਂ ਹੁੰਦਾ
ਸੋ ਇਸ ਲਈ ਡਰਿੰਕ ਕਰਕੇ ਡਰਾਈਵ ਨਾ ਕਰਨੀ ਜਾਂ Rash Driving ਨਾ ਕੀਤੀ ਜਾਵੇ।
ਕਰਿਆ ਜਾਵੇ, ਕੀਤੀ ਜਾਵੇ।
ਅਸੀਂ ਅੱਜ ਕੱਲ੍ਹ ਇਹ ਬੜਾ ਦੇਖ ਰਹੇ ਹਾਂ, ਇਹ ਆ ਰਹੇ ਸੀਗੇ ਅਤੇ ਅਸੀਂ ਦੇਖ ਰਹੇ ਸੀਗੇ, ਇੱਕ ਯੂਪੀ ਦੇ ਨੰਬਰ ਦੀ ਗੱਡੀ ਸੀਗੀ ਅਤੇ ਉਹ ਬੰਦਾ ਆਪਣੇ ਬੱਚੇ ਨੂੰ ਬਿਠਾ ਕੇ ਅਤੇ ਗੱਡੀ ਚਲਾ ਰਿਹਾ ਸੀ।
ਹੁਣੀ ਚੰਡੀਗੜ੍ਹ ਹੀ ਆ ਰਹੇ ਸੀਗੇ ਤੇ ਵੈਸੇ ਇੱਕ ਚੀਜ਼ ਹੋਰ ਇੱਥੇ ਬਹੁਤ ਗੰਦੀ ਆਦਤ ਆ ਓਵਰਟੇਕਿੰਗ ਦੀ। ਓਵਰਟੇਕਿੰਗ ਦੀ ਬਹੁਤ ਗੰਦੀ ਆਦਤ,
ਓਵਰਟੇਕਿੰਗ ਦੀ ਬਹੁਤ ਆਦਤ, ਹਾਰਨ
ਹਾਰਨ ਮਾਰ ਕੇ।
ਹਾਰਨ ਮਾਰ ਕੇ ਜਾਂ ਕਿਟਰ ਨਹੀਂ ਦੇ ਕੇ ਮੁੜਨਾ, ਸਿੱਧਾ ਮੁੜ ਜਾਣਾ।
ਮਾਰ ਕੇ ਵੀ ਨਹੀਂ ਜਾਂ ਕੋਈ ਇੰਡੀਕੇਟਰ ਵੀ ਨਹੀਂ
ਅਗਰ ਪਿੱਛੇ ਬੰਦਾ ਸਪੀਡ 'ਚ ਹੋਵੇ ਤਾਂ ਕਰਦੇ ਠਾ ਇੱਕਦਮ। ਜਦੋਂ ਆਪਾਂ ਕਿਤੇ ਮੁੜਨਾ ਹੁੰਦਾ ਨਾ, ਆਪਾਂ ਨੂੰ ਘੱਟੋ ਘੱਟ 2 ਮੀਟਰ ਦੀ ਦੂਰੀ ਤੋਂ ਇੰਡੀਕੇਟਰ ਉਹ ਬੰਦੇ ਵਾਸਤੇ, ਪਿਛਲੇ ਬੰਦੇ ਵਾਸਤੇ ਛੱਡ ਦੇਣਾ ਚਾਹੀਦਾ ਕਿ ਇਹਨੇ ਹੁਣ ਮੁੜਨਾ, ਆਪਾਂ ਇੱਧਰ ਉੱਧਰ ਹੋ ਜਾਈਏ।
ਛੱਡ ਦੇਣਾ ਚਾਹੀਦਾ,
ਇੱਥੇ ਇਹ ਸਿਸਟਮ ਨਹੀਂ ਹੈ ਆਪਣੇ, ਗੱਲ ਸੱਚ ਹੈ ਕਿ ਜਦੋਂ ਆਪਾਂ ਮੁੜਨਾ, ਇਹਨਾਂ ਨੇ ਇੰਡੀਕੇਟਰ ਕਿਸੇ ਨੇ ਨਹੀਂ ਦੇਣਾ, ਇਹਨਾਂ ਨੇ ਸਿੱਧਾ ਅੱਗੇ ਜਾਣਾ ਤੇ ਉੱਥੋਂ ਟਰਨ ਕਰ ਦੇਣਾ, ਪਿਛਲਾ ਬੰਦਾ ਭਾਵੇਂ ਠੁੱਕ ਜਾਏ, ਕੋਈ ਗੱਲ ਨਹੀਂ।
ਗੱਲ ਨਹੀਂ, ਉਹਦਾ ਨੁਕਸਾਨ ਹੋ ਜਾਏ ਕੋਈ ਗੱਲ ਨਹੀਂ।
ਇਸ ਕਰਕੇ ਇਸ ਟ੍ਰੈਫਿਕ ਦੇ ਵਾਸਤੇ ਲੋਕਾਂ ਨੂੰ ਬਹੁਤ ਜ਼ਰੂਰੀ ਹੈ ਕਿ ਜਾਨ ਬਹੁਤ ਕੀਮਤੀ ਹੈ, ਕਿਉਂਕਿ ਜਦੋਂ ਆਪਾਂ ਗੱਡੀ 'ਚ ਬਹਿ ਜਾਂਦੇ ਹਾਂ ਨਾ, ਉਹ ਫਿਰ ਉਹ ਪਰਮਾਤਮਾ ਨੂੰ ਚੇਤੇ ਹਮੇਸ਼ਾ ਰੱਖਣਾ ਪੈਂਦਾ।
ਠੀਕ ਆ। ਸੋ ਇਸ
ਇੱਕ ਤਿੰਨ ਕੰਮ ਹੈ ਸਾਡੇ ਜਿਨ੍ਹਾਂ 'ਚ ਆਪਾਂ ਨੂੰ ਮਾਫੀਨਾਮਾ ਨਹੀਂ ਹੈ। ਅਸੀਂ ਸਵੇਰੇ ਬਿਜਲੀ ਬੋਰਡ 'ਚ ਚਲੇ ਗਏ, ਸ਼ਾਮ ਨੂੰ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਪਤਾ ਨਹੀਂ ਉੱਥੇ ਕੋਈ ਮਿਸ ਹੈਪਨਿੰਗ ਹੋ ਜਾਏ, ਲਾਈਕ ਚਲੋ ਰੱਬ ਨਾ ਕਰੇ। ਗੱਡੀ 'ਚ ਬਹਿ ਗਏ ਹਾਂ, ਵਾਪਸ ਘਰ ਜਾਣਾ ਕਿ ਨਹੀਂ ਜਾਣਾ ਪਤਾ ਨਹੀਂ। ਆਰਮੀ ਬੈਠੀ ਆ ਬਾਰਡਰ 'ਤੇ, ਉਹਨੇ ਪਤਾ ਨਹੀਂ ਕਦੋਂ ਗੋਲੀ ਚੱਲ ਪੈਣੀ ਤੇ ਕਿੱਦਣ ਉਹਦੇ ਵਾਪਸ ਆਉਣਾ ਕਿ ਨਹੀਂ, ਘਰਦਿਆਂ ਨੂੰ ਉਤਰੇ ਉਡੀਕਦੇ ਰਹੇ।
ਨਹੀਂ ਆਉਣਾ,
ਇਹ ਬਹੁਤ ਡੇਂਜਰਸ ਹੁੰਦੇ।
ਤਿੰਨੇ ਜ਼ੋਨ ਹੁੰਦੇ ਆ।
ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਅੰਬੈਸਡਰ ਬਣਾਉਣਾ ਚਾਹੀਦਾ ਹੈ ਟ੍ਰੈਫਿਕ ਦਾ, ਕਿਉਂਕਿ ਅਗਰ ਇਹ ਆਪਣਾ ਫਰਜ਼ ਅਦਾ ਕਰ ਰਹੇ ਹੈ, ਰੋਡ ਤੇ ਲੋਕਾਂ ਨੂੰ ਨਸੀਹਤ ਦੇ ਰਹੇ ਹੈ, ਸੋ ਮੈਨੂੰ ਲੱਗਦਾ ਮੈਸੇਜ ਜਿਹੜਾ, ਕੀ ਕਹਿਣਾ ਕੀ ਚਾਹੋਗੇ? ਕਿਉਂਕਿ ਪੰਜਾਬ ਦੇ ਜਿਹੜੇ ਡਰਾਈਵਰ ਤੁਸੀਂ ਦੇਖਦੇ ਹੋ, ਬੜੀਆਂ ਗੱਡੀਆਂ ਰੈਸ਼ ਚਲਾਉਂਦੇ ਆ, ਦਾਰੂ ਪੂਰੂ ਪੀ ਕੇ ਗੱਡੀਆਂ ਚਲਾਉਂਦੇ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਇਹੀ ਕਹਿਣਾ ਚਾਹਾਂਗੇ ਪਹਿਲਾਂ ਤੇ ਆਪਣਾ ਜਾਨ ਬਹੁਤ ਬਹੁਤ ਕੀਮਤੀ ਹੈ, ਇਹ ਬਹੁਤ ਅਨਮੋਲ ਹੈ, ਇਹ ਬਹੁਤ ਮੁਸ਼ਕਲ ਮਿਲਦੀ ਹੈ,
ਚਾਹਾਂਗੇ ਕਿ ਇਹ ਜਿਹੜਾ ਮਨੁੱਖਾ ਜੀਵਨ ਆ, ਇਹ ਬਹੁਤ ਮੁਸ਼ਕਲ ਮਿਲਦਾ।
ਬਹੁਤ ਮੁਸ਼ਕਲ ਮਿਲਦਾ।
ਕਿੰਨੀਆਂ ਜੂਨਾਂ ਭੋਗਣ ਤੋਂ ਬਾਅਦ, ਜੂਨਾਂ ਭੋਗਣ ਤੋਂ ਬਾਅਦ ਕਿਤੇ ਜੂਨ ਮਿਲਦੀ ਆ।
ਭੁਗਤ 84 ਲੱਖ ਬਾਅਦ ਮਿਲਦਾ।
ਅਤੇ ਇਸ ਜੂਨ ਨੂੰ ਵੀ ਜੇ ਆਪਾਂ ਇਸ ਤਰ੍ਹਾਂ ਹੀ ਗਲਤ ਕੰਮਾਂ 'ਚ ਵੇਸਟ ਕਰਤਾ, ਤਾਂ ਉਹ ਗੱਡੀਆਂ ਤਾਂ ਦੁਬਾਰਾ ਬਣ ਜਾਣਗੀਆਂ, ਆ ਵੀ ਜਾਣਗੀਆਂ, ਪਰ ਬੰਦਾ ਥੋੜ੍ਹੀ ਦੁਬਾਰਾ ਆਉਣਾ।
ਵੇਸਟ ਕਰਤਾ ਨਾ, ਬੰਦਾ ਨਹੀਂ ਹੁੰਦਾ।
ਸੋ ਇਸ ਲਈ ਡਰਿੰਕ ਕਰਕੇ ਡਰਾਈਵ ਨਾ ਕਰਨੀ ਜਾਂ Rash Driving ਨਾ ਕੀਤੀ ਜਾਵੇ।
ਕਰੇ ਜਾਵੇ। ਕੀਤੀ ਜਾਵੇ।
ਅਸੀਂ ਅੱਜ ਕੱਲ੍ਹ ਇਹ ਬੜਾ ਦੇਖ ਰਹੇ ਹਾਂ, ਇਹ ਆ ਰਹੇ ਸੀਗੇ ਅਤੇ ਅਸੀਂ ਦੇਖ ਰਹੇ ਸੀਗੇ, ਇੱਕ ਯੂਪੀ ਦੇ ਨੰਬਰ ਦੀ ਗੱਡੀ ਸੀਗੀ ਅਤੇ ਉਹ ਬੰਦਾ ਆਪਣੇ ਬੱਚੇ ਨੂੰ ਬਿਠਾ ਕੇ ਅਤੇ ਗੱਡੀ ਚਲਾ ਰਿਹਾ ਸੀ।
ਤੇ ਹੁਣੀ ਚੰਡੀਗੜ੍ਹ ਹੀ ਆ ਰਹੇ ਸੀਗੇ ਤੇ ਵੈਸੇ ਇੱਕ ਚੀਜ਼ ਹੋਰ ਇੱਥੇ ਬਹੁਤ ਗੰਦੀ ਆਦਤ ਆ ਓਵਰਟੇਕਿੰਗ ਦੀ, ਓਵਰਟੇਕਿੰਗ ਦੀ ਬਹੁਤ ਗੰਦੀ ਆਦਤ।
ਓਵਰਟੇਕਿੰਗ ਦੀ ਬਹੁਤ ਆਦਤ, ਹਾਰਨ
ਹਾਰਨ ਮਾਰ ਕੇ।
ਹਾਰਨ ਮਾਰ ਕੇ ਜਾਂ ਟਰਨ ਦੇ ਕੇ ਮੁੜਨਾ, ਸਿੱਧਾ ਮੁੜ ਜਾਣਾ।
ਮਾਰ ਕੇ ਵੀ ਨਹੀਂ ਜਾਂ ਕੋਈ ਇੰਡੀਕੇਟਰ ਵੀ ਨਹੀਂ
ਅਗਰ ਪਿੱਛੇ ਬੰਦਾ ਸਪੀਡ 'ਚ ਹੋਵੇ ਤਾਂ ਕਰਦੇ ਠਾ ਇੱਕਦਮ। ਜਦੋਂ ਆਪਾਂ ਕਿਤੇ ਮੁੜਨਾ ਹੁੰਦਾ ਨਾ, ਆਪਾਂ ਨੂੰ ਘੱਟੋ ਘੱਟ 2 ਮੀਟਰ ਦੀ ਦੂਰੀ ਤੋਂ ਇੰਡੀਕੇਟਰ ਉਹ ਬੰਦੇ ਵਾਸਤੇ, ਪਿਛਲੇ ਬੰਦੇ ਵਾਸਤੇ ਛੱਡ ਦੇਣਾ ਚਾਹੀਦਾ ਕਿ ਇਹਨੇ ਹੁਣ ਮੁੜਨਾ, ਆਪਾਂ ਇੱਧਰ ਉੱਧਰ ਹੋ ਜਾਈਏ।
ਛੱਡ ਦੇਣਾ ਚਾਹੀਦਾ।
ਇੱਥੇ ਇਹ ਸਿਸਟਮ ਨਹੀਂ ਹੈ ਆਪਣੇ। ਗੱਲ ਸੱਚ ਹੈ ਕਿ ਜਦੋਂ ਆਪਾਂ ਮੁੜਨਾ, ਇਹਨਾਂ ਨੇ ਇੰਡੀਕੇਟਰ ਕਿਸੇ ਨੇ ਨਹੀਂ ਦੇਣਾ, ਇਹਨਾਂ ਨੇ ਸਿੱਧਾ ਅੱਗੇ ਜਾਣਾ ਤੇ ਉੱਥੋਂ ਟਰਨ ਕਰ ਦੇਣਾ, ਪਿਛਲਾ ਬੰਦਾ ਭਾਵੇਂ ਠੁੱਕ ਜਾਏ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਉਹਦਾ ਨੁਕਸਾਨ ਹੋ ਜਾਏ ਕੋਈ ਗੱਲ ਨਹੀਂ।
ਇਸ ਕਰਕੇ ਇਸ ਟ੍ਰੈਫਿਕ ਦੇ ਵਾਸਤੇ ਲੋਕਾਂ ਨੂੰ ਬਹੁਤ ਜ਼ਰੂਰੀ ਹੈ ਕਿ ਜਾਨ ਬਹੁਤ ਕੀਮਤੀ ਹੈ, ਕਿਉਂਕਿ ਜਦੋਂ ਆਪਾਂ ਗੱਡੀ 'ਚ ਬਹਿ ਜਾਂਦੇ ਹਾਂ ਨਾ, ਉਹ ਫਿਰ ਉਹ ਪਰਮਾਤਮਾ ਨੂੰ ਚੇਤੇ ਹਮੇਸ਼ਾ ਰੱਖਣਾ ਪੈਂਦਾ।
ਠੀਕ ਆ। ਸੋ ਇਹ
ਇੱਕ ਤਿੰਨ ਕੰਮ ਹੈ ਸਾਡੇ ਜਿਨ੍ਹਾਂ 'ਚ ਆਪਾਂ ਨੂੰ ਮਾਫੀਨਾਮਾ ਨਹੀਂ ਹੈ। ਅਸੀਂ ਸਵੇਰੇ ਬਿਜਲੀ ਬੋਰਡ 'ਚ ਚਲੇ ਗਏ, ਸ਼ਾਮ ਨੂੰ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਪਤਾ ਨਹੀਂ ਉੱਥੇ ਕੋਈ ਮਿਸ ਹੈਪਨਿੰਗ ਹੋ ਜਾਏ, ਲਾਈਕ ਚਲੋ ਰੱਬ ਨਾ ਕਰੇ। ਗੱਡੀ 'ਚ ਬਹਿ ਗਏ ਹਾਂ, ਵਾਪਸ ਘਰ ਜਾਣਾ ਕਿ ਨਹੀਂ ਜਾਣਾ ਪਤਾ ਨਹੀਂ। ਆਰਮੀ ਬੈਠੀ ਆ ਬਾਰਡਰ 'ਤੇ, ਉਹਨੇ ਪਤਾ ਨਹੀਂ ਕਦੋਂ ਗੋਲੀ ਚੱਲ ਪੈਣੀ ਤੇ ਕਿੱਦਣ ਉਹਦੇ ਵਾਪਸ ਆਉਣਾ ਕਿ ਨਹੀਂ, ਘਰਦਿਆਂ ਨੂੰ ਉਤਰੇ ਉਡੀਕਦੇ ਰਹੇ।
ਨਹੀਂ ਆਉਣਾ।
ਇਹ ਬਹੁਤ ਡੇਂਜਰਸ ਹੁੰਦੇ।
ਤਿੰਨੇ ਜ਼ੋਨ ਹੁੰਦੇ ਆ।